ਵਣ ਵਿਭਾਗ ਦੇ ਵੱਲੋਂ 4000 ਬੂਟਾ ਜਿਹੜਾ ਉਹ ਪਿੰਡ ਜਿਹੜਾ ਸਾਰੋਂ ਦੇ ਵਿੱਚ ਅੱਜ ਲਗਾਇਆ ਜਾ ਰਿਹਾ, ਜਿਹਦੀ ਅੱਜ ਸ਼ੁਰੂਆਤ ਕਰਵਾਈ ਹੈ। ਉਹਦੇ ਵਿੱਚ ਆਪਣੀ ਨਿੱਜੀ ਜਗ੍ਹਾ ਦੇ ਵਿੱਚ ਅੱਜ ਜਿਹੜੇ ਬੂਟੇ ਜਿਹੜੇ ਲਗਾ ਰਹੇ ਨੇ, ਜਿਹਦੇ ਵਿੱਚ ਫਲਦਾਰ ਤੇ ਛਾਂ ਜਿਹੜੇ ਬੂਟੇ ਹੈਗੇ ਨੇ। ਸੋ ਨਾਲ ਹੀ ਸਾਡਾ ਭਰਾ ਹਰਪ੍ਰੀਤ ਹੈ, ਉਹਨਾਂ ਦਾ ਵੀ ਹੈਗਾ, ਉਹ ਵੀ ਆਪਣੇ ਜਿਹੜੇ ਖੇਤ ਦੇ ਵਿੱਚ ਆਪਣੀ ਨਿੱਜੀ ਜਗ੍ਹਾ ਦੇ ਵਿੱਚ ਜਿਹੜੇ ਜਗ੍ਹਾ ਛੱਡ ਕੇ ਜਿਹੜੇ ਬੂਟੇ ਲਾ ਰਹੇ ਨੇ। ਮੈਨੂੰ ਲੱਗਦਾ ਕਿ ਇੱਕ ਚੰਗੀ ਜਿਹੜੀ ਸ਼ੁਰੂਆਤ ਆ ਜਿਹੜੀ ਉਹ ਇਸ ਵਾਰ ਪੰਜਾਬ ਦੇ ਲੋਕਾਂ ਨੇ ਜਿਹੜੀ ਕੀਤੀ ਹੈ।
ਪਿੰਡ ਸਾਰੋਂ ਦੇ ਵਿੱਚ ਤੁਹਾਡਾ ਪ੍ਰੋਗਰਾਮ ਹੈ, 4000 ਦੇ ਤਕਰੀਬਨ ਬੂਟੇ ਲਗਾਏ ਗਏ ਹਨ।
ਬਿਲਕੁਲ, ਅੱਜ ਹਰਿਆਵਲ ਲਹਿਰ ਦੇ ਤਹਿਤ ਜਿਹੜਾ ਪਿੰਡ ਸਾਰੋਂ ਦੇ ਵਿੱਚ ਤਕਰੀਬਨ ਜਿਹੜਾ ਵਣ ਵਿਭਾਗ ਦੇ ਵੱਲੋਂ 4000 ਬੂਟਾ ਜਿਹੜਾ ਉਹ ਪਿੰਡ ਜਿਹੜਾ ਸਾਰੋਂ ਦੇ ਵਿੱਚ ਅੱਜ ਲਗਾਇਆ ਜਾ ਰਿਹਾ, ਜਿਹਦੀ ਅੱਜ ਸ਼ੁਰੂਆਤ ਕਰਵਾਈ ਹੈ। ਸੋ ਇਹਦੇ ਨਾਲ ਹੀ ਮੈਨੂੰ ਖੁਸ਼ੀ ਹੈ ਕਿ ਇਸ ਨਗਰ ਦੇ ਸਾਡੇ ਜਿਹੜੇ ਮੋਹਤਬਰ ਸਾਥੀ ਨੇ ਹਰਦੀਪ ਸਿੰਘ ਜੀ, ਜਿਨ੍ਹਾਂ ਨੇ ਆਪਣੇ ਖੇਤ ਦੇ ਵਿੱਚ ਆਪਣੀ ਜਗ੍ਹਾ ਛੱਡ ਕੇ ਉਹਨਾਂ ਨੇ ਵੀ ਬੂਟੇ ਲਗਵਾਏ ਨੇ, ਤੇ ਨਾਲ ਹੀ ਤੇ ਮੇਰੀ ਭੈਣ ਕਰਮਜੀਤ ਕੌਰ ਨਾਲ ਖੜੇ ਨੇ, ਇਹਨਾਂ ਨੇ ਵੀ ਜਿਹੜੇ ਆਪਣੇ ਅੱਜ ਇਸ ਜਗ੍ਹਾ ਦੇ ਉੱਤੇ ਜਿਹੜੇ ਇਹ ਜਿਹੜਾ ਵਿੱਘਾ ਡੇਢ ਵਿੱਘਾ ਜਿਹੜਾ ਥਾਂ ਆ, ਉਹਦੇ ਵਿੱਚ ਆਪਣੀ ਨਿੱਜੀ ਜਗ੍ਹਾ ਦੇ ਵਿੱਚ ਅੱਜ ਜਿਹੜੇ ਬੂਟੇ ਜਿਹੜੇ ਲਗਾ ਰਹੇ ਨੇ, ਜਿਹਦੇ ਵਿੱਚ ਫਲਦਾਰ ਤੇ ਛਾਂ ਦਾ ਜਿਹੜੇ ਬੂਟੇ ਹੈਗੇ ਨੇ। ਸੋ ਨਾਲ ਹੀ ਸਾਡਾ ਭਰਾ ਹਰਪ੍ਰੀਤ ਹੈ, ਉਹਨਾਂ ਦਾ ਵੀ ਹੈਗਾ, ਉਹ ਵੀ ਆਪਣੇ ਜਿਹੜੇ ਖੇਤ ਦੇ ਵਿੱਚ ਆਪਣੀ ਨਿੱਜੀ ਜਗ੍ਹਾ ਦੇ ਵਿੱਚ ਜਿਹੜੇ ਜਗ੍ਹਾ ਛੱਡ ਕੇ ਜਿਹੜੇ ਬੂਟੇ ਲਾ ਰਹੇ ਨੇ। ਸੋ ਇੱਕ ਮੈਨੂੰ ਲੱਗਦਾ ਕਿ ਇੱਕ ਚੰਗੀ ਜਿਹੜੀ ਸ਼ੁਰੂਆਤ ਆ ਜਿਹੜੀ ਉਹ ਇਸ ਵਾਰ ਪੰਜਾਬ ਦੇ ਲੋਕਾਂ ਨੇ ਜਿਹੜੀ ਕੀਤੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਹੀਟ ਵੇਵ ਨੂੰ ਅਸੀਂ ਸਾਰੇ ਮੁਲਕ ਦੇ ਵਿੱਚ ਕੀ ਅਸੀਂ ਸਾਰਿਆਂ ਨੇ ਜਿਹੜਾ ਦੇਖਿਆ, ਤੇ ਉਸ ਤੋਂ ਬਾਅਦ ਅੱਜ ਲੋਕ ਜਿਹੜੇ ਰਲ ਮਿਲ ਕੇ ਵੱਡੇ ਪੱਧਰ ਦੇ ਉੱਤੇ ਜਿਹੜੇ ਬੂਟੇ ਜਿਹੜੇ ਲਗਾ ਰਹੇ ਨੇ, ਜਿਹਦੇ ਨਾਲ ਸਾਡਾ ਵਾਤਾਵਰਨ ਆ ਜਿਹੜਾ ਉਹ ਹਰਿਆ ਭਰਿਆ ਹੋਊਗਾ। ਸੋ ਇਸ ਪਾਸੇ ਇੱਕ ਚੰਗੀ ਜਿਹੜੀ ਮੈਂ ਕਹੂੰਗੀ ਕਿ ਉਪਰਾਲਾ ਜਿਹੜਾ ਇਸ ਨਗਰ ਦੇ ਵੱਲੋਂ ਜਿਹੜਾ ਕੀਤਾ ਗਿਆ।
ਜੰਗਲਾਤ ਮਹਿਕਮਾ ਹਰ ਸਾਲ ਬੂਟੇ ਲਗਾਉਂਦਾ ਜੀ ਸੜਕਾਂ ਦੇ ਆਲੇ ਦੁਆਲੇ, ਪਰ ਉਹਨਾਂ ਦੀ ਦੇਖਭਾਲ ਬਹੁਤ ਘੱਟ ਹੁੰਦੀ ਆ, ਦੁਬਾਰਾ ਦੁਬਾਰਾ ਬੂਟੇ ਲਗਾਉਣੇ ਪੈਂਦੇ ਹਨ।
ਜਦੋਂ ਦੀ ਸਰਕਾਰ ਬਣੀ ਹੈ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਅਸੀਂ ਇਸ ਵਾਰ ਤੀਸਰਾ ਜਿਹੜਾ ਸਾਡਾ ਜਿਹੜਾ ਮੌਨਸੂਨ ਜਿਹੜਾ ਸੀਜ਼ਨ ਹੈ, ਜਿਹਦੇ ਵਿੱਚ ਅਸੀਂ ਬੂਟੇ ਜਿਹੜੇ ਲਗਾ ਰਹੇ ਹਾਂ, ਤੇ ਅਸੀਂ ਹਰੇਕ 200 ਬੂਟੇ ਦੇ ਮਗਰ ਜਿਹੜੇ ਮਨਰੇਗਾ ਕਾਮੇ ਨੇ ਜਿਹੜੇ, ਉਹਨਾਂ ਨੂੰ ਅਸੀਂ ਰੁਜ਼ਗਾਰ ਵੀ, ਕਿਉਂਕਿ ਉਹਨਾਂ ਦੀ 100 ਦਿਨ ਦੀ ਰੁਜ਼ਗਾਰ ਦੀ ਗਰੰਟੀ ਹੈ ਤੇ ਉਹ ਵੀ ਪੂਰਾ ਹੁੰਦਾ, ਤੇ ਜਿਹੜੇ ਬੂਟੇ ਨੇ ਉਹ ਵੀ ਜਿਹੜੇ ਪਾਲੇ ਜਾਂਦੇ ਨੇ। ਸੋ ਹਰ 200 ਬੂਟੇ ਮਗਰ ਇੱਕ ਬੰਦੇ ਨੂੰ ਜਿਹੜੀ ਉਹਨੂੰ ਡਿਊਟੀ ਹੈ ਜਿਹੜੀ ਉਹਦਾ ਰੁਜ਼ਗਾਰ ਆ ਉਹਨੂੰ ਦਿੱਤਾ ਜਾ ਰਿਹਾ। ਸੋ ਜਿੰਨੇ ਮੈਨੂੰ ਲੱਗਦਾ ਕਿ ਜਿੰਨੇ ਅਸੀਂ ਬੂਟੇ ਜਿਹੜੇ ਲਗਾਏ ਨੇ ਅੱਜ ਸਾਰੇ ਹਰੇ ਭਰੇ ਨੇ ਤੇ ਉਹ ਲਗਾਤਾਰ ਜਿਹੜੇ ਚੱਲ ਰਹੇ ਨੇ।
ਕੀ ਨਾਮ ਹੈ ਜੀ ਆਪਣਾ?
ਕਰਮਜੀਤ।
ਕਿਹੜਾ ਪਿੰਡ ਹੈ ਜੀ?
ਸਾਰੋਂ ਜੀ।
ਕੀ ਕਹਿਣਾ ਚਾਹੋਗੇ, ਤੁਸੀਂ ਆਪਣੀ ਨਿੱਜੀ ਜਗ੍ਹਾ ਦੇ ਵਿੱਚ ਇੱਕ ਬੂਟੇ ਲਗਾਉਣ ਦਾ ਪ੍ਰੋਗਰਾਮ ਲਿਖਿਆ ਹੈ?
ਅਸੀਂ ਨਿੱਜੀ ਜਗ੍ਹਾ ਦੇ ਵਿੱਚ ਬੂਟੇ ਲਗਾਉਣ ਵੀ ਇਸ ਵੀ ਵਾਤਾਵਰਨ ਹਰਿਆ ਭਰਿਆ ਰਹੇ ਤੇ ਕੀ ਕਹਿੰਦੇ ਹੁੰਦੇ ਨੇ, ਪ੍ਰਦੂਸ਼ਣ ਨੂੰ ਵੀ ਬਚਾਅ ਰਹੂਗਾ ਇਹਦੇ ਨਾਲ ਜੀ, ਵੀ ਆਲੇ ਦੁਆਲੇ ਵੀ ਸਾਰੇ ਵੀ ਛਾਂ ਕੀਤੀ ਹੈ ਜੀ ਅਸੀਂ ਸਾਰੇ ਪਾਸੇ ਜੀ।
ਕੀ ਨਾਮ ਹੈ ਜੀ ਆਪਣਾ?
ਹਰਿੰਦਰ ਸਿੰਘ ਬਾਈ ਜੀ।
ਕਿਹੜਾ ਪਿੰਡ ਹੈ ਜੀ?
ਸਾਰੋਂ।
ਅੱਜ ਤੁਹਾਡੇ ਪਿੰਡ ਦੇ ਵਿੱਚ ਇੱਕ ਬੂਟੇ ਲਾਉਣ ਦਾ ਪ੍ਰੋਗਰਾਮ ਆ, ਉਸ ਨੂੰ ਕਿਵੇਂ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਤੇ ਸਾਡੇ ਦੋ ਭਰਾਵਾਂ ਨੇ ਆਪਦੇ ਨਿੱਜੀ, ਤਿੰਨ ਨੇ, ਇੱਕ ਇਹ ਭਰਾ ਖੜਾ ਗਾ, ਨਿੱਜੀ ਆਪਦੇ ਵਾਹਨ ਦੇ ਵਿੱਚ ਲਾਏ ਨੇ, ਤੇ ਇੱਕ ਹਰਦੀਪ ਸਿੰਘ ਆ, ਉਹ ਬਹੁਤ 7 ਸਾਲ ਤੋਂ ਸੇਵਾ ਕਰ ਰਿਹਾ, ਤੇ ਬਾਈ ਜੀ ਆਹ ਸਰਬਾ ਜੀ ਨੇ, ਇਹ ਵੀ ਇੱਕ ਸਰਕਾਰੀ ਜੌਬ ਤੇ ਨੇ, ਇਹਨਾਂ ਨੇ ਵੀ ਆਪਦੇ ਨਿੱਜੀ ਵਾਹਨ 'ਚ ਬੂਟੇ ਲਾਏ ਨੇ ਵੀ ਅਸੀਂ ਇਹਨਾਂ ਥਾਂ ਨੂੰ ਵਾਤਾਵਰਨ ਸਹੀ ਰੱਖੀਏ। ਜੇ ਵਾਤਾਵਰਨ ਸਹੀ ਹੋਊਗਾ ਤਾਂ ਸਾਡਾ ਜੀਵਨ ਵਧੀਆ ਬਣਨਾ ਹਨਾ, ਤੇ ਨਹੀਂ ਪ੍ਰਦੂਸ਼ਣ ਵਾਲੇ ਤਾਂ ਬਹੁਤ ਦੁਨੀਆ ਬਹੁਤ ਜ਼ਿਆਦਾ ਵਧਾਉਣ ਵਾਲੀ ਆ। ਮੈਂ ਤਾਂ ਹਰ ਇੱਕ ਨੂੰ ਇਹੀ ਸੁਨੇਹਾ ਦਿੰਦਾ ਬਾਈ, ਅੱਗਾਂ ਤੋਂ ਬਚੋ, ਪ੍ਰਦੂਸ਼ਣ ਨੂੰ ਘਟਾਉਣ ਵਾਸਤੇ ਸਾਨੂੰ ਬੂਟਿਆਂ ਦੀ ਜ਼ਰੂਰ, ਹਰ ਇੱਕ ਬੰਦਾ ਪੰਜ ਸੱਤ ਬੂਟੇ ਆਪਦੀ ਮੋਟਰ ਤੇ ਵੀ ਲਾਵੇ, ਪੰਜ ਸੱਤ ਬੂਟੇ ਆਪਦੇ ਘਰੇ ਵੀ ਲਾਵੇ, ਹਰਿਆਲੀ ਲਿਆਵੇ। ਹਰਿਆਲੀ ਨਾਲ ਸਾਡਾ ਜੀਵਨ ਵਧੀਆ ਬਣਾਈਏ, ਨਾਲ ਕਿਸੇ ਦੇ ਕੁਝ ਨਹੀਂ ਜਾਣਾ। ਜਿਹੜੇ ਵੱਟਾਂ ਵੱਢਦੇ ਨੇ, ਇੱਥੇ ਹੀ ਰਹਿ ਜਾਣੀਆਂ ਬਾਈ ਵੱਟਾਂ। ਅਸੀਂ ਤਾਂ ਇਹ ਕਹਿਣਾ ਵੀ ਜੇ ਤੁਸੀਂ ਹਰਿਆਲੀ ਲਿਆਵੋਗੇ, ਕੋਈ ਜਾਨਵਰ ਉਹਦੇ ਉੱਤੇ ਬਹਿ ਕੇ ਮੌਜਾਂ ਮਾਣਦਾ ਜਦੋਂ, ਤੇ ਉਹ ਖੁਸ਼ੀ ਬੜੀ ਮਨਾਊਗਾ, ਤੁਹਾਨੂੰ ਜੀਵਨ ਦੇ ਵਿੱਚ ਕੁਝ ਮਿਲੂਗਾ, ਅਗਲੇ ਜਨਮ ਵਿੱਚ ਵੀ ਕੁਝ ਮਿਲਣਾ ਜੇ ਬੂਟੇ ਲਾਉਂਦਾ ਬਾਈ। ਅਸੀਂ ਤਾਂ ਬੂਟੇ ਇਹੀ ਸੁਨੇਹਾ ਦਿੰਦੇ ਹਰ ਇੱਕ ਪੰਜਾਬੀ ਨੂੰ, ਹਰ ਇੱਕ ਜਿੱਥੇ ਵੀ ਕੋਈ ਵੱਸਦਾ ਤਾਂ ਬੂਟਿਆਂ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਕਿਤੋਂ ਮਿਲਦਾ ਕਿਤੋਂ ਪੱਟ ਕੇ ਬੂਟਾ ਲਾਓ, ਆਪਦੇ ਤੌੜਾਂ ਤੇ ਲਾਓ, ਆਪਦੇ ਘਰ ਲਾਓ, ਹਰਿਆਲੀ ਲਿਆਓ। ਹਰਿਆਲੀ ਨਾਲ ਜਿਹੜੇ ਸਾਨੂੰ ਆਕਸੀਜਨ ਮੁੱਲ ਲੈਣੀ ਪੈਂਦੀ ਆ, ਉਹ ਲੈਣੀ ਨਾ ਪਵੇ। ਬਰੋਟੇ ਲਾਓ ਸਾਂਝੇ ਥਾਵੇਂ ਤੇ ਨਿੰਮ ਲਾਓ ਯਾਰ, ਜੇ ਸਾਡੇ ਬੂਟੇ ਹੋਣਗੇ ਤਾਂ ਬਿਮਾਰ ਘੱਟ ਹੋਵਾਂਗੇ। ਤੇ ਇਹੀ ਮੇਰਾ ਸੁਨੇਹਾ ਸਾਰੇ ਪੰਜਾਬ ਨੂੰ, ਸਾਰੀ ਇੰਡੀਆ ਨੂੰ, ਬਾਈ ਬਚੋ, ਡਾਕਟਰਾਂ ਤੋਂ ਬਚੋ, ਬੂਟਿਆਂ ਵੱਲ ਚੱਲੋ। ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।